ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਪਾ ਦੇ
ਰਿਹਾ ਲੜਾਈ ਕਿਉਂ ਆ ਇੰਨਾ ਰਸ਼ ਕਿਉਂ ਆ?
ਇਹ ਜੀ ਰੱਛ ਇਸ ਤਰ੍ਹਾਂ ਜੀ ਜਿਹੜਾ ਨਸ਼ੇ ਦੀ ਡੋਜ਼ ਕਾਰਨ ਜ਼ਿਆਦਾ ਕੰਮ ਵਧਿਆ ਪਿਆ ਹੈ। ਇਹ ਕਈ ਦਵਾਈ ਨਹੀਂ ਇਹਨੂੰ ਸਮਝ ਰਿਹਾ ਇਹਨੂੰ ਨਸ਼ਾ ਜ਼ਿਆਦਾ ਸਮਝ ਰਹੇ ਨੇ।
ਹੂੰ।
ਮੈਂ ਸਰਕਾਰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਸੈਂਟਰ ਨੇ ਘੁਮਾਇਆ ਹੈ, ਜੋ ਵੀ ਕਿੱਥੇ ਕਿੱਥੇ ਸੈਂਟਰ ਨੇ, ਸਾਰੇ ਸੈਂਟਰਾਂ 'ਚ ਦਵਾਈ ਦਿੱਤੀ ਜਾਵੇ, ਜੋ ਕਿ ਰੱਛ ਨਾ ਜ਼ਿਆਦਾ ਵਧੇ।
ਹੂੰ
ਫਾਜ਼ਿਲਕਾ ਦੇ, ਫਿਰੋਜ਼ਪੁਰ ਦੇ ਬਲਾਕਾਂ ਦੇ ਇੱਥੇ ਆ ਕੇ ਦਵਾਈ ਲੈ ਰਹੇ ਨੇ।
ਹੁਣ ਅੱਜ ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਇਹ ਹੈ ਜੀ, ਕਈ ਵਿਚਾਰੇ ਲਾਈਨਾਂ 'ਚ ਖੜੇ ਨੇ, ਕੋਈ ਆਏ ਨੇ ਚਾਰ ਮੁੰਡੇ ਜਿਨ੍ਹਾਂ ਦੀ ਇੱਥੇ ਦਹਿਸ਼ਤ ਵਿਖਾਉਂਦੇ ਆ, ਉਹ ਆਏ ਨੇ, ਉਹਨਾਂ ਨੂੰ ਉਹਨੇ ਰੋਕਿਆ, ਉਹਦੇ ਵਿਚਾਰੇ ਦੇ ਗਲ ਪੈ ਗਏ।
ਹੂੰ
ਪੰਜ ਸੱਤ ਮੁੰਡੇ ਸੀ, ਉਹਨੂੰ ਵਾਹਵਾ ਕੁੱਟਿਆ ਉਹਨਾਂ ਨੇ ਤੇ ਉਹਨਾਂ ਦੀ ਉਹ ਉਹਨਾਂ ਜਾ ਕੇ ਧੱਕੇ ਨਾਲ ਦਵਾਈ ਲਈ ਜੀ।
ਹੂੰ
ਇਹਦਾ ਕੋਈ ਹੱਲ ਕਰਨਾ ਚਾਹੀਦਾ ਵੀ ਪੰਜਾਬ ਸਰਕਾਰ ਨੂੰ ਇਹਦੀ ਸਹੀ ਲਾਈਨ ਬਣਵਾ ਕੇ ਇਹਨਾਂ ਸਾਰੇ ਮਜ਼ਦੂਰਾਂ ਨੂੰ ਜਿਹੜੇ ਨੇ ਵਿਚਾਰੇ ਦਵਾਈ ਲੈਣ ਵਾਲੇ ਸਹੀ ਦਵਾਈ ਦਿੱਤੀ ਜਾਵੇ।
ਲੜਾਈ ਹੋਈ ਬਾਪੂ ਜੀ?
ਓਏ ਆ ਲੰਘਣ ਹੀ ਨਹੀਂ ਦਿੰਦੇ। ਗੋਲੀਆਂ ਮਿਲਦੀਆਂ, ਜਿੰਨਾ ਇੱਕ ਗੋਲੀ ਮਿਲਦੀ ਸੀ, ਜਿਨ੍ਹਾਂ ਨੂੰ 14 ਦਿਨਾਂ ਦੀ ਮਿਲਦੀ, ਉਹਨੂੰ ਇੱਕ ਹੀ ਮਿਲਦੀ ਤੇ ਉਹ ਲੱਤੋਂ ਲੱਤੀ ਹੋਵੇ ਲਾਈਨ 'ਚ ਨਹੀਂ ਲੱਗਣ ਦਿੰਦੇ, ਅੱਗੋਂ ਦੋ ਪੰਜ ਸੱਤ ਬੰਦੇ ਧੱਕੇ ਮਾਰ ਕੇ
ਹਾਂ, ਹੂੰ
ਚਿੱਟੇ ਵਾਲੇ ਵਿੱਚ ਆ ਨੇ ਬਦਮਾਸ਼ ਬਣ ਕੇ ਆ ਵੇਚਣੀਆਂ ਵੂਚਣੀਆਂ ਹੁੰਦੀਆਂ ਨੇ ਗੋਲੀਆਂ, ਜਿਹਨਾਂ ਗੋਲੀਆਂ ਵੇਚਣੀਆਂ ਹੁੰਦੀਆਂ ਉਹ ਧੱਕੇ ਮੁੱਕੀ ਕਰਕੇ ਬਾਹਰ ਵੇਚ ਕੇ 4-500 ਦੀ ਉਹ ਜਾਂਦੇ ਨੇ।
ਸਾਡੀ ਬੇਇੱਜ਼ਤੀ ਕਰਦੇ ਆ।
ਜਿਹੜੇ ਚਾਰੇ ਸਵੇਰ ਦੇ ਲਾਈਨਾਂ 'ਚ ਖੜੇ ਹੋਏ ਨੇ ਉਹਨਾਂ ਦਾ ਉੱਥੇ ਹੀ ਰਹਿ ਜਾਂਦਾ ਕੰਮ, ਬਾਕੀ ਧੱਕਾ ਮੁੱਕੀ ਕਰਕੇ ਤੇ ਹੁਣ ਮੁਲਾਜ਼ਮ ਆਏ ਨੇ ਉਹਨਾਂ ਨੇ ਥੋੜਾ ਜਿਹਾ ਹੌਸਲਾ ਕਰਾਇਆ।
ਸਾਨੂੰ ਤਾਂ ਲੰਘਣ ਨਹੀਂ ਦਿੱਤਾ ਤਿੰਨ ਦਿਨ ਹੋ ਗਏ ਸਾਨੂੰ ਦਵਾਈ ਨਹੀਂ ਮਿਲੀ।
ਹੂੰ
ਅਸੀਂ ਗੋਲਡੀ ਕੋਲ ਵੀ ਗਏ ਹਾਂ, ਸੁਰਿੰਦਰ ਕੋਲ ਵੀ ਗਏ ਹਾਂ, ਸਾਡੇ ਚੰਡੀਗੜ੍ਹ ਗਏ ਸੀ ਤੇ ਮਾਤਾ ਸਾਨੂੰ ਆਂਦੀ ਵੀ ਫੋਨ ਕਰ ਦਾਂਗੇ।
ਹੂੰ
ਇਹਨਾਂ ਕੋਲ ਆਇਆ ਤੇ ਡਾਕਟਰ ਛੁੱਟੀ ਤੇ ਆ ਤਿੰਨ ਦਿਨ ਹੋ ਗਏ ਦਵਾਈ ਨਹੀਂ ਮਿਲੀ ਤੇ ਬੁਰਾ ਹਾਲ ਜੇ ਕੋਈ ਮਰ ਗਿਆ ਮਰ
ਹੂੰ ਹੂੰ
ਸਾਰੇ ਕੰਮਕਾਰ ਵਾਲੇ ਬੰਦੇ ਨੇ ਸਾਰੇ ਕੰਮ ਛੱਡ ਕੇ ਆਏ ਹੋਏ ਨੇ
ਗਿਆ ਪਰਿਵਾਰ ਚੋਂ ਅੱਗੇ ਦੁਖੀ ਆ।
ਹੂੰ
ਤੇ ਸਰਦਾਰ ਜੀ ਤੁਸੀਂ ਸੋਚੋ ਸਾਡੇ ਵਾਸਤੇ ਕੁਝ ਪਹਿਲੀ ਗੱਲ ਤਾਂ ਇੱਥੇ ਤੁਹਾਡੇ ਮੁਲਾਜ਼ਮ ਹੋਣੇ ਚਾਹੀਦੇ ਲਾਈਨ ਸਿੱਧੀ ਕਰੋ ਆਦਾ ਤੁਰੇ ਜੋ ਤੇ ਜਾਂ ਦਵਾਈ ਨਾ ਕਰਨ।
ਆ ਕਹਿੰਦਾ ਬਹੁਤ
ਕੀ ਗੱਲ ਹੋ ਗਈ?
ਹੋਇਆ ਕੁਝ ਨਹੀਂ, ਮੇਰੇ ਪੈਰ ਪੀੜ ਤੋਂ ਜਾਣ ਨਹੀਂ ਦਿੰਦੇ, ਦਵਾਈ ਲੈਣ ਨਹੀਂ ਜਾਂਦੇ।
ਦਵਾਈ ਲੈਣ ਦਿੰਦੇ
ਨਹੀਂ ਲੈਣ
ਇਹ ਉਧਰ ਕਈ ਗੁਰੂਅਰ ਸਾਹਿਬ ਦੇ ਮੁੰਡੇ ਆ ਜਾਂਦੇ ਆ ਜੀ ਇੱਥੇ ਕਈ ਆ ਦੂਸਰੇ ਫਾਜ਼ਿਲਕਾ ਦੇ, ਤਾਂ ਕਰਕੇ ਸਾਡੇ ਤੇ ਜ਼ਿਆਦਾ ਭੀੜ ਆਪਣੇ ਹੈਗੀ ਆ ਇਹਦੇ ਤੇ ਜਲਾਲਾਬਾਦ ਦੇ ਇਕੱਲੇ ਦਾ ਮੁੰਡੇ ਹੀ ਹੈਗੇ ਘੱਟੋ ਘੱਟ 100 150, ਕਿਉਂਕਿ ਪਹਿਲਾਂ ਇੰਨੇ ਕੁ ਸੀਗੇ, ਹੁਣ ਫਾਜ਼ਿਲਕਾ ਦੇ ਜ਼ਿਆਦਾ ਮੁੰਡੇ ਆ ਜਾਂ ਗੁਰੂਵਰ ਸਾਹਿਬ।
ਹੂੰ
ਤਾਂ ਪਿਛਲੀ ਵਾਰ ਤਾਂ ਫਿਰੋਜ਼ਪੁਰ ਤੱਕ ਮੁੰਡੇ ਆਏ ਸੀਗੇ, ਫਿਰੋਜ਼ਪੁਰ ਤੱਕ ਦੇ।
ਅੱਛਾ।
ਹਾਂਜੀ।
ਤਾਂ ਪਹਿਲਾਂ ਨਹੀਂ ਤਾਂ ਸਹੀ ਸੀਗਾ ਕੰਮ ਹੁਣ
ਲੜਾਈ ਹੋਈ ਬਾਪੂ ਜੀ?
ਓਏ ਆ ਲੰਘਣ ਹੀ ਨਹੀਂ ਦਿੰਦੇ ਗੋਲੀਆਂ ਮਿਲਦੀਆਂ ਜਿਹਨਾਂ ਇੱਕ ਗੋਲੀ ਮਿਲਦੀ ਸੀ।
ਹਾਂ।
ਜਿਨ੍ਹਾਂ ਨੂੰ 14 ਦਿਨਾਂ ਦੀ ਮਿਲਦੀ ਉਹਨੂੰ ਇੱਕ ਹੀ ਮਿਲਦੀ ਤੇ ਉਹ ਲੱਤੋਂ ਲੱਤੀ ਹੋਵੇ।
ਹੂੰ
ਲਾਈਨ 'ਚ ਨਹੀਂ ਲੱਗਣ ਦਿੰਦੇ ਅੱਗੋਂ ਤੋਂ ਪੰਜ ਸੱਤ ਬੰਦੇ ਧੱਕੇ ਮਾਰ ਕੇ ਸਾਡੀ ਬੇਇੱਜ਼ਤੀ ਕਰਦੇ
ਚਿੱਟੇ ਵਾਲੇ ਵਿੱਚ ਆ ਨੇ ਬਦਮਾਸ਼ ਬਣ ਕੇ
ਜਿਨ੍ਹਾਂ ਨੇ ਵੇਚਣੀਆਂ ਵੇਚਣੀਆਂ ਹੁੰਦੀਆਂ ਨੇ ਗੋਲੀਆਂ ਜਿਨ੍ਹਾਂ ਗੋਲੀਆਂ ਵੇਚਣੀਆਂ ਹੁੰਦੀਆਂ ਉਹ ਧੱਕੇ ਮੁੱਕੀ ਕਰਕੇ ਬਾਹਰ ਵੇਚ ਕੇ 4-500 ਦੀ ਉਹ ਜਾਂਦੇ ਨੇ।
ਆ
ਜਿਹੜੇ ਚਾਰੇ ਸਵੇਰ ਦੇ ਲਾਈਨਾਂ 'ਚ ਖੜੇ ਹੋਏ ਨੇ ਉਹਨਾਂ ਦਾ ਉੱਥੇ ਹੀ ਰਹਿ ਜਾਂਦਾ ਕੰਮ ਬਾਕੀ ਧੱਕਾ ਮੁੱਕੀ ਕਰਕੇ ਤੇ ਹੁਣ ਮੁਲਾਜ਼ਮ ਆਏ ਨੇ ਉਹਨਾਂ ਨੇ ਥੋੜਾ
ਸਾਨੂੰ ਤਾਂ ਲੰਘਣ ਨਹੀਂ ਦਿੱਤਾ ਤਿੰਨ ਦਿਨ ਹੋ ਗਏ ਸਾਨੂੰ ਦਵਾਈ ਨਹੀਂ ਮਿਲੀ
ਹੂੰ ਹੂੰ
ਜਿਹਾ ਹੌਸਲਾ ਕਰਾਇਆ।
ਅਸੀਂ ਗੋਲਡੀ ਕੋਲ ਵੀ ਗਏ ਹਾਂ ਸੁਰਿੰਦਰ ਕੋਲ ਵੀ ਗਏ ਹਾਂ ਸਾਰੇ ਚੰਡੀਗੜ੍ਹ ਗਏ ਸੀ।
ਹੂੰ
ਤੇ ਮਾਤਾ ਸਾਨੂੰ ਆਂਹਦੀ ਵੀ ਫੋਨ ਕਰ ਦਿਆਂਗੇ। ਇਹਨਾਂ ਕੋਲ ਆਇਆ ਤੇ ਡਾਕਟਰ ਛੁੱਟੀ ਤੇ ਆ ਤਿੰਨ ਦਿਨ ਹੋ ਗਏ ਦਵਾਈ ਨਹੀਂ ਮਿਲੀ।
ਹੂੰ ਹੂੰ
ਤੇ ਬੁਰਾ ਹਾਲ ਜੇ ਕੋਈ ਮਰ ਗਿਆ ਮਰ ਗਿਆ ਪਰਿਵਾਰ ਚੋਂ ਅੱਗੇ ਦੁਖੀ ਆ।
ਸਾਰੇ ਕੰਮਕਾਰ ਵਾਲੇ ਬੰਦੇ ਨੇ ਸਾਰੇ ਕੰਮ ਛੱਡ ਕੇ ਆਏ ਹੋਏ ਨੇ।
ਹੂੰ
ਤਾਂ ਸਰਦਾਰ ਜੀ ਤੁਸੀਂ ਸੋਚੋ ਸਾਡੇ ਵਾਸਤੇ ਕੁਝ ਪਹਿਲੀ ਗੱਲ ਤਾਂ ਇੱਥੇ ਤੁਹਾਡੇ ਮੁਲਾਜ਼ਮ ਹੋਣੇ ਚਾਹੀਦੇ ਲਾਈਨ ਸਿੱਧੀ ਕਰੋ ਆਦਾ ਕਰੇ ਜੋ ਤੇ ਜਾਂ ਦਵਾਈ ਨਾ ਕਰਨ
ਪੈਰ
ਕੀ ਗੱਲ ਹੋ ਗਈ?
ਹੋਇਆ ਕੁਝ ਨਹੀਂ ਮੇਰੇ ਪੈਰ ਪੀੜ ਤੋਂ ਜਾਣ ਨਹੀਂ ਦਿੰਦੇ ਦਵਾਈ ਲੈਣ ਨਹੀਂ ਜਾਂਦੇ।
ਦਵਾਈ ਨੀ ਲੈਣ ਦਿੰਦੇ
ਨਹੀਂ ਲੈਣ ਦਿੰਦੇ।
ਇਹ ਉਧਰ ਕਈ ਗੁਰੂਵਰ ਸਾਹਿਬ ਦੇ ਮੁੰਡੇ ਆ ਜਾਂਦੇ ਆ ਜੀ ਇੱਥੇ ਕਈ ਆ ਦੂਸਰੇ ਫਾਜ਼ਿਲਕਾ ਦੇ ਤਾਂ ਕਰਕੇ ਸਾਡੇ ਇੱਥੇ ਜ਼ਿਆਦਾ ਭੀੜ ਆਪਣੇ ਹੈਗੀ ਆ ਵੀ ਇੱਥੇ ਜਲਾਲਾਬਾਦ ਦੇ ਇਕੱਲੇ ਦਾ ਮੁੰਡੇ ਹੀ ਹੈਗੇ ਘੱਟੋ ਘੱਟ 100 150 ਕਿਉਂਕਿ ਪਹਿਲਾਂ ਇੰਨੇ ਕੁ ਸੀਗੇ।
ਹੂੰ
ਹੁਣ ਫਾਜ਼ਿਲਕਾ ਦੇ ਜ਼ਿਆਦਾ ਮੁੰਡੇ ਆ ਜਾਂ ਗੁਰੂਵਰ ਸਾਹਿਬ। ਤਾਂ ਪਿਛਲੀ ਵਾਰ ਤਾਂ ਫਿਰੋਜ਼ਪੁਰ ਤੱਕ ਮੁੰਡੇ ਆਏ ਸੀਗੇ ਫਿਰੋਜ਼ਪੁਰ ਤੱਕ ਦੇ।
ਅੱਛਾ।
ਹਾਂਜੀ ਤਾਂ ਪਹਿਲਾਂ ਨਹੀਂ ਤਾਂ ਸਹੀ ਸੀਗਾ ਕੰਮ ਹੁਣ।
ਡਾਕਟਰ ਸਾਹਿਬ ਹਸਪੀਟਲ ਦੇ ਵਿੱਚ ਅੱਜ ਓਟ ਸੈਂਟਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈਗਾ। ਅ, ਲੜਾਈ ਝਗੜੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਇੱਕ ਦੂਸਰੇ ਨੂੰ ਕੁੱਟਦੇ ਹੋਏ ਵੀ ਲੋਕ ਦਿਖਾਈ ਦਿੱਤੇ ਹੈ ਜੀ। ਕਾਰਨ?
ਦੇਖੋ ਇਹ ਪਤਾ ਕੀ ਹੈਗਾ ਕਿ ਸਾਨੂੰ ਜੋ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਵੀ ਕਿਸੇ ਦਿਨ ਅਸੀਂ ਅ, ਦੋ ਹਫ਼ਤੇ ਦੀ ਦਵਾਈ ਦੇਣੀ ਹੁੰਦੀ ਹੈ ਹਫ਼ਤੇ ਦੀ ਦਵਾਈ ਦੇਣੀ ਹੁੰਦੀ ਕਿਸੇ ਟਾਈਮ ਅਸੀਂ ਇੱਕ ਦਿਨ ਦੀ ਦਵਾਈ ਦੇਣੀ ਹੁੰਦੀ ਹੈ। ਜੇ ਹੁਣ ਇਹ ਕੋਈ ਐਡਿਕਸ਼ਨ ਦੇ ਵਿੱਚ ਕਹਿ ਰਿਹਾ ਕਿ ਸਾਨੂੰ ਜ਼ਿਆਦਾ ਦਵਾਈ ਦਿਓ ਉਹ ਅਸੀਂ ਸਰਕਾਰ ਦੀ ਗਾਈਡਲਾਈਨ ਤੋਂ ਪਾਸੇ ਨਹੀਂ ਜਾ ਸਕਦੇ।
ਜੀ
ਜੋ ਜ਼ਰੂਰੀ ਮੈਡੀਸਨ ਹੈ ਉਹ ਉਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਅਸੀਂ ਜੋ ਅ, ਨਹੀਂ ਚੱਲ ਸਕਦੇ ਜਿਸ ਕਰਕੇ ਇੰਨਾ ਲੜਾਈ ਝਗੜਾ ਹੋ ਰਿਹਾ।
ਜੀ
ਸਟਾਫ ਨਾਲ ਵੀ ਕਾਫੀ ਬੋਲੇ ਫਿਰ ਅਸੀਂ ਥਾਣੇ ਇਨਫੋਰਮ ਕੀਤਾ ਹੁਣ ਕਾਫੀ ਹੱਦ ਤੱਕ ਕਾਬੂ ਪਾ ਲਿਆ।
ਹੂੰ ਕੀ ਡਾਕਟਰ ਸਾਹਿਬ ਅ, ਇਹਦੇ ਵਾਸਤੇ ਤੁਸੀਂ ਕੋਈ ਅ, ਜ- ਜ਼ਿਲ੍ਹਾ ਪ੍ਰਸ਼ਾਸਨ ਨੂੰ ਨਹੀਂ ਅ, ਅਪੀਲ ਕੀਤੀ ਹੋਈ ਕਿ ਇੱਥੇ ਪਰਮਾਨੈਂਟ ਕੋਈ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਜਾਣ?
ਇਹ ਅਸੀਂ ਡੀਸੀ ਮੈਡਮ ਨੂੰ ਬਹੁਤ ਵਾਰ ਦੋ ਵਾਰ ਲਿਖ ਕੇ ਦਿੱਤਾ ਹੈਗਾ ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਇੱਥੇ ਪਰਮਾਨੈਂਟ ਚੌਕੀ ਐਸਟੈਬਲਿਸ਼ ਕਰਾਂਗੇ।
ਜੀ ਨਹੀਂ ਡਾਕਟਰ ਸਾਹਿਬ ਜੇ ਅੱਜ ਪੁਲਿਸ ਦੇ ਮੁਲਾਜ਼ਮ ਹੁੰਦੇ ਤੇ ਲੜਾਈ ਝਗੜਾ ਸ਼ਾਇਦ ਨਾ ਹੁੰਦਾ।
ਇਹ ਅਸੀਂ ਫਿਲਹਾਲ ਲਿਖ ਕੇ ਦਿੱਤਾ ਹੋਇਆ ਉਹਨਾਂ ਨੇ ਟੈਂਪਰੇਰੀ ਪੁਲਿਸ ਨੇ ਸਾਡੀ ਕਾਫੀ ਹੈਲਪ ਕੀਤੀ ਨਾਲ ਦੀ ਨਾਲ 5 ਮਿੰਟਸ ਦੇ ਵਿੱਚ ਸਾਡੇ ਕੋਲ ਪੁਲਿਸ ਪਹੁੰਚ ਗਈ ਸੀਗੀ ਤੇ ਉਹਨਾਂ ਨੇ ਮੌਕੇ ਤੇ ਕਾਬੂ ਪਾ ਲਿਆ।
ਜੀ ਸਰ ਅੱਜ ਰਸ਼ ਇੰਨਾ ਜ਼ਿਆਦਾ ਹੋਣ ਦਾ ਕਾਰਨ ਕੀ ਹੈ?
ਰਸ਼ ਅੱਜ ਮੈਡੀਸਨ ਹਫਤੇ ਦੀ ਮਿਲਦੀ ਹੈ, ਜਿਸ ਕਰਕੇ ਉਹਦੇ ਕਰਕੇ ਰਸ਼ ਜ਼ਿਆਦਾ ਹੈਗਾ ਸਾਡੇ ਕੋਲ।
ਜੀ
ਕੋਈ ਗੱਲ ਨਹੀਂ ਅਸੀਂ ਆਉਣ ਦੇ ਹੁਣ ਮੈਨੇਜ ਕਰ ਰਹੇ ਹਾਂ ਕਿ ਵਿਦ ਟਾਈਮ ਅਸੀਂ ਡੇਜ਼ ਡਿਵਾਈਡ ਕਰਾਂਗੇ ਵੀ ਅੱਧੇ ਪੇਸ਼ੈਂਟਾਂ ਨੂੰ ਇੱਕ ਦਿਨ ਹਫਤੇ ਦੀ ਮੈਡੀਸਨ ਮਿਲੇਗੀ ਹਾਫ ਪੇਸ਼ੈਂਟ ਨੂੰ ਇੱਕ ਦਿਨ ਮਿਲੇਗੀ।
ਠੀਕ ਡਾਕਟਰ ਸਾਹਿਬ
ਧੀਰੇ ਧੀਰੇ ਸੋਲਵ ਹੋ ਜਾਏਗਾ ਇਸ਼ੂ।
ਠੀਕ ਸਰ ਠੀਕ। ਕੀ ਹੋਇਆ?
ਹੋਣਾ ਕੀ ਹੈ ਸਰਦਾਰ ਜੀ ਬੜੇ ਧੱਕੇ ਖਾਣ ਨੂੰ ਤਾਂ ਇੱਥੇ ਤੱਕ ਖਲੋਤੇ ਆ ਬਸ।
ਸਵੇਰ ਦੇ ਖਲੋਤੇ ਤੇ ਕੋਈ ਵਾਰੀ ਗੱਲ ਹੀ ਨਹੀਂ ਸੁਣਦਾ ਕੋਈ। ਬੁੱਢੇ ਬੰਦਿਆਂ ਨਾਲ ਖਲੋਤਾ ਜਾਂਦਾ ਬਿਨਾਂ ਕੋਈ ਆਸਰੇ ਨਾਲ ਖਲੋਤਿਆਂ ਵੇ ਲੋ।
ਕੀ ਹੈ
ਅੱਜ ਤੀਜਾ ਦਿਨ ਹੋ ਗਿਆ ਉਹ ਆਉਂਦੇ ਤਾਂ ਮੋੜ ਦਿੰਦੇ ਆ ਜਾਂ ਜਿਹੜੇ ਨਵੇਂ ਆਉਂਦੇ ਉਹਨਾਂ ਦੇ ਖਰਾਬ ਕਰਨੀਆਂ ਇਹ ਸਾਰੇ ਵਾਧੂ ਬਸ
ਤੁਹਾਡੀ ਸਿੱਧੀ ਭਗਵੰਤ ਮਾਨ ਕੋਲ ਜਾਣੀ ਹੈ ਗੱਲ ਸਹੀ ਕਰੋ।
ਹੂੰ ਨਹੀਂ, ਅੱਜ ਲੜਾਈ ਕਾਹਤੋਂ ਹੋਈ ਹੈ ਇੱਥੇ?
ਲੜਾਈ ਇਸ ਤਰ੍ਹਾਂ ਜਿਹੜੇ ਬਾਅਦ ਕਾਲੇ ਆਉਂਦੇ ਉਹ ਵਿੱਚ ਵੜ ਜਾਂਦੇ ਆ, ਬਿਨਾਂ
ਬਾਅਦ ਪਹਿਲਾਂ ਆਉਂਦੇ ਨੇ ਤੇ
ਬਾਹਰੋਂ ਤੁਰੇ ਆਉਂਦੇ
ਵਾਰੀ ਤੋਂ ਉਸ ਤਰ੍ਹਾਂ ਹੀ ਵੜ ਵੁੜ ਜਾਂਦੇ ਆ ਤੇ ਸਾਨੂੰ
ਮਾੜੇ ਬੰਦੇ ਨੂੰ ਤਾਂ ਗਾਂਹ ਆਉਣ ਨਹੀਂ ਦਿੰਦੇ ਇਹ ਬਾਬੂ ਜੀ ਅੱਗੇ ਟਾਈਮ ਹੈਗਾ ਸਨ ਮੰਨ ਲਓ
ਹੂੰ
ਇੱਥੋਂ ਹੀ ਲੜਾਈ ਹੋ ਜਾਂਦੀ ਬਸ
ਲੱਗ ਲੱਗ ਇਹਨਾਂ ਹੁਣ ਸਾਰੀ ਦਵਾਈ ਇਕੱਠੀ ਕਰਤੀ ਹੈ ਹੈ ਇਹਨਾਂ ਦਵਾਈ ਹੁਣ ਸਾਰੀ ਇਕੱਠੀ ਕਰਤੀ ਹੁਣ ਇੱਕੋ ਟਾਈਮ
ਹੂੰ
ਬੁੱਧਵਾਰ ਦਾ ਵਾਅਦਾ ਸੀ ਬੁੱਧਵਾਰ ਇਹਨਾਂ ਦਿੱਤੀ ਨਹੀਂ ਇਹਨਾਂ ਸ਼ੁੱਕਰਵਾਰ ਮਿਲੇਗੀ ਦਵਾਈ।
ਕਰਦਾ ਸਾਰਿਆਂ ਦਾ ਅੱਗੇ ਮੈਨੂੰ ਮੰਨ ਲਓ ਵੀਰਵਾਰ ਦਿੰਦੇ ਸਨ, ਅੱਜ ਮੈਂ ਵੀ ਯਾਦ ਅੱਗੇ ਨਾ ਅੱਗੇ ਕੋਈ ਨਹੀਂ ਲੈਣ ਹੁੰਦੀ ਸੀਗੀ ਇੰਨੀ ਵੱਡੀ, ਬੰਦੇ ਹੁੰਦੇ ਸਨ 10 15 20 ਤੱਕ ਹੁੰਦੇ ਸਨ, ਉਹ ਵਧੀਆ ਨਿਬੜ ਜਾਂਦਾ ਸੀਗਾ ਕੰਮ ਆ। ਅੱਜ ਵੀ ਅੱਗੇ ਤਾਂ ਅੱਜ ਆ ਪ੍ਰੋਗਰਾਮ ਬੜਾ ਤਗੜਾ ਹੋਇਆ ਪਿਆ ਇਹ ਦਵਾਈ ਸਾਰਿਆਂ ਦੀ ਇਕੱਠੀ ਨਾ ਕਰਤੀ
ਅੱਜ ਤਾਂ ਤਿੰਨ ਵਾਰੀ ਲੜਾਈ ਹੋ ਗਈ ਹੈ, ਬੰਦਾ ਹੀ ਮਰ ਜਾਣਾ ਸੀ।
ਜੇ ਬੁੱਧਵਾਰ ਮਿਲ ਜਾਂਦੀ ਇੰਨਾ ਲੜਾਈ ਵੀ ਨਹੀਂ ਹੋਣੀ ਸੀ ਤੇ ਵਧੀਆ ਤੇ ਇਹਨਾਂ ਤਰੀਕ ਹੁਣ ਸ਼ੁੱਕਰਵਾਰ ਕਿਹਾ ਹੈ ਸ਼ੁੱਕਰਵਾਰ ਮਿਲੇਗੀ।
ਹਾਂ ਜਿਨ੍ਹਾਂ ਨੂੰ ਬੁੱਧ ਬੁੱਧ ਵੀਰਵਾਰ ਮਿਲਦੇ ਨੇ ਉਹਨਾਂ
ਹਾਂਜੀ।
ਹੁਣ ਜਿਹਨਾਂ ਦੋ ਦਿਨ ਨਹੀਂ ਮਿਲੀ ਉਹਨਾਂ ਅੱਜ ਤਾਂ ਆਉਣਾ ਹੀ ਆਉਣਾ ਸੀ ਉਹ ਫਿਰ
ਨੂੰ ਵੀ ਅੱਜ ਹੀ ਕਰ ਦੇਣ ਸ਼ੁੱਕਰਵਾਰ।
ਹੂੰ
ਅੱਜ ਉਹ ਅੱਜ ਫਿਰ ਉਹ ਹਾਲ ਹੀ ਆ
ਸਾਡੀ ਹੁਣ ਬੁੱਧਵਾਰ ਦੀ ਦਵਾਈ।
ਮਿਲਣ ਵਾਲਾ ਲੱਛਣ ਅੱਜ ਵੀ ਕੋਈ ਨਹੀਂ ਲੱਗਦਾ।
ਹੂੰ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ 73409 36488, 73409 36488।